ਆ ਫਿਰਦਾ ਪਤੰਦਰ।
ਅਜੇ ਤਾਂ ਕੱਢਦਾ ਪੰਜ ਚਾਰ।
ਓ ਬਿੱਲੂ।
ਹਾਂ।
ਉਹ ਪਤੰਦਰਾ।
ਉਹ ਕਿਉਂ ਡਿੱਗਦਾ ਉਹ ਤਾਂ ਨਹੀਂ ਪੀ ਫਿਰਦਾ।
ਫੋਨ ਤੇ ਚੱਕ ਲਾ।
ਫੋਨ ਘਰੇ ਭੁੱਲਿਆ, ਮੈਂ ਇੱਥੇ ਖੇਤ ਆਇਆ ਸੀ।
ਉਹ ਤੂੰ ਕਹਿਣਾ ਮੁੜ ਕੇ ਸਾਨੂੰ ਟੂਰ ਤੇ ਨੀ ਲੈ ਗਿਆ, ਠੀਕ ਹੈ ਨਾ? ਪਰਸੋਂ ਟੂਰ ਤੇ ਜਾਂਦੇ ਭਰਾਵਾ, ਇੰਤਜ਼ਾਮ ਕਰ ਲੈ।
ਕਿੱਧਰ ਜਾਂਦੇ ਹੋ?
ਮੈਂ ਸ਼ਿਮਲੇ ਸੋਲਨ।
ਪੱਕੀ ਗੱਲ ਹੈ?
ਹਾਂ।
ਤੇ ਖਰਚਾ ਕਿੰਨਾ ਲੱਗੂ?
ਉਹ 30,000 ਆਜੂ।
ਉਹ ਭਰਾਵਾ 30,000?
ਹਾਂ।
ਚੱਲ ਮੈਂ ਬੁੜੇ ਨੂੰ ਪੁੱਛਦਾ, ਜੇ ਮੈਨੂੰ ਦੇ ਤੇ ਚੱਲ ਵੜਿਆ ਭਰਾਵਾ, ਨਹੀਂ ਫਿਰ ਜਾ ਹੋ ਜੂ ਮੇਰਾ।
ਸਿੱਧਾ ਹੀ ਪੁੱਛ ਲੈ ਬੁੜੇ ਨੂੰ, ਟੂਰ ਤੇ ਜਾਂਦੇ।
ਓਏ ਸਿੱਧੇ ਪੁੱਛ, ਸਿੱਧਾ ਨਹੀਂ ਹੁੰਦਾ, ਆਪਦਾ ਥੋੜਾ ਹਿਸਾਬ ਕਿਤਾਬ ਹੁੰਦਾ। ਮੈਂ ਉਹਨੂੰ ਪੁੱਛਦਾ, ਜੇ ਮੇਰੇ ਮਗਰ ਲੈ ਕੇ ਡੰਗ ਪੈ ਗਿਆ ਫਿਰ ਤਾਂ ਸਮਝ ਲਈ ਮੇਰੇ ਤਾਂ ਬਣ ਗਿਆ ਸ਼ਿਮਲਾ ਇੱਥੇ ਹੀ, ਤੇ ਨਹੀਂ ਮੈਂ ਲੈ ਆਉਣਾ।
ਚੱਲ ਜਾ।
ਮੈਂ 2 ਮਿੰਟ ਹੀ ਖੜ, ਹੁਣੀ ਪੁੱਛਦਾ ਉਹ ਫਟਾਫਟ।
ਠੀਕ।
ਜਾਈ ਨਾ, ਦੇਖ ਲਈ। ਇੱਕ ਟਰਾਲੀ ਹੋਰ ਭਰੂ ਹਨਾ ਬਾਪੂ?
ਹਾਂ ਪੁੱਤ।
ਤੇ ਲੈ ਬਾਪੂ, ਮੈਂ ਨਾ ਸੁੱਖ ਸੁੱਖੀ ਸੀ ਯਾਰ ਵੀ ਆਪਣਾ ਝੋਨਾ ਟਾਈਮ ਨਾਲ ਤੁਲ ਜੇ ਤੇ ਆ ਗੱਠਾਂ ਗੁੱਠਾਂ ਵਾਲਾ ਹੱਲ ਹੋ ਜੇ। ਪਹਿਲੇ ਕਿਹੜੇ ਪਰਾਲੀ ਦਾ ਪਰਚਾ ਪੈ ਗਿਆ ਸੀ। ਹੈਂ?
ਹਾਂ, ਚੰਗੀ ਗੱਲ।
ਤੇ ਸੁੱਖ ਸੁੱਖੀ ਸੁੱਖ ਲਾ, ਫਿਰ ਮੈਂ ਯਾਤਰਾ ਤੇ ਜਾਣਾ।
ਯਾਤਰਾ ਤੇ ਜਾਇਆ ਪੁੱਤ, ਕੋਈ ਨਾ, ਜਾਇਆ ਜਾਇਆ।
ਜਾਇਆ ਮੈਂ?
ਜਾਇਆ ਜਾਇਆ।
ਲੈ ਫਿਰ ਮੈਨੂੰ ਪੈਸੇ ਚਾਹੀਦੇ ਨੇ ਤੜਕੇ ਥੋੜੇ ਜਿਹੇ।
ਕਿੰਨੇ ਕ ਪੁੱਤ?
ਆ ਜੂਗਾ 20 25,000 ਖਰਚਾ।
20 25,000?
ਉਹ ਹੋਰ ਪਹਾੜਾਂ 'ਚ ਸੁੱਖ ਸੁੱਖੀ ਬਾਬੇ ਗੁੱਜਰ ਮੁੰਡੀ ਦੇ।
ਹਾਂ, ਕੀ ਚੜਦਾ ਇਹ ਜਾ?
ਉਧਰ ਬੀਰ ਬੂਰ ਮਹਿੰਗੇ, ਬੀਰਾਂ ਚੜਦੀਆਂ ਉਹਦੇ ਤੇ।
ਉਹ ਮੈਂ ਤਾਂ ਸਾਰੀ ਉਮਰ 'ਚ 1500 ਦਾ ਮੱਥਾ ਨਹੀਂ ਟੇਕਿਆ, ਤੂੰ ਐਡਾ ਮਹਿੰਗਾ ਬਾਬਾ ਮੰਨਦਾ। ਖੜ ਜਾ, ਤੇਰੀ ਭੈਣ ਨੂੰ ਵੱਡੇ ਗੁੱਜਰ ਮੁੰਡੀ ਬਾਬੇ ਦੀ।
ਇਹਨੂੰ ਤਾਂ ਭੇਜ ਤਾ ਦੁਬਈ।